ਜੇਕਰ ਇਨਸਾਨੀਅਤ ਰੱਖਦੇ ਹੋ ਜਾਂ ਬਜ਼ੁਰਗਾਂ ਦੇ ਪ੍ਰਤੀ ਥੋੜਾ ਜਿਹਾ ਵੀ ਪਿਆਰ ਜਾਂ ਸਨਮਾਨ ਰੱਖਦੇ ਹੋ ਤਾਂ ਇਸ ਵੀਡੀਓ ਨੂੰ ਬਿਲਕੁਲ ਵੀ ਸਕਿਪ ਨਾ ਕਰਿਓ, ਕਿਉਂਕਿ ਜੇਕਰ ਅੱਜ ਇਹ ਸਕਿਪ ਤੁਸੀਂ ਵੀਡੀਓ ਕਰ ਦਿੱਤੀ ਤਾਂ ਸ਼ਾਇਦ ਪਾਪ ਦੇ ਭਾਗੀਦਾਰ ਤੁਸੀਂ ਵੀ ਬਣ ਜਾਵੋਗੇ।
ਮੈਨੂੰ ਤੰਗ ਕਰ ਰਹੀ ਹੈ, ਪਰੇਸ਼ਾਨ ਮੈਂ ਹੈਗੀ ਆ, ਹਾਰਟ ਪੇਸ਼ੈਂਟ ਆ।
ਦੇਖੋ ਕਿਵੇਂ ਰੋ ਰੋ ਕੇ ਬਜ਼ੁਰਗ ਸੋਸ਼ਲ ਮੀਡੀਆ ਤੇ ਵੀਡੀਓ ਬਣਾ ਰਹੀ ਹੈ, ਆਪਣੇ ਲਈ ਮਦਦ ਦੀ ਮੰਗ ਕਰ ਰਹੀ ਹੈ, ਕਿਉਂਕਿ ਇਸ ਦੀ ਨੂੰਹ ਨੇ ਇਸ ਨੂੰ ਧਮਕੀ ਦਿੱਤੀ ਹੈ ਕਿ ਤੇਰੇ ਮੁੰਡੇ ਦੀ ਤਰ੍ਹਾਂ ਤੈਨੂੰ ਵੀ ਮਰਵਾ ਦਵਾਂਗੀ,
ਤੇਰੀਆਂ ਲੱਤਾਂ ਤੜਵਾ ਦੂੰਗੀ, ਤੈਨੂੰ ਮਰਵਾ ਦੂੰਗੀ ਜਿੱਦਾਂ ਤੇਰਾ ਪੁੱਤ ਮਰਵਾਇਆ।
ਇਸ ਬਜ਼ੁਰਗ ਨੂੰ ਅੱਜ ਤੁਹਾਡੀ ਲੋੜ ਹੈ, ਤੁਹਾਡੇ ਇੱਕ ਸ਼ੇਅਰ ਦੀ ਲੋੜ ਹੈ। ਇਸ ਕਰਕੇ ਇਸ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰਕੇ ਪ੍ਰਸ਼ਾਸਨ ਤੱਕ ਪਹੁੰਚਾ ਦਿਓ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST, ਮੈਂ ਤੁਹਾਡੇ ਨਾਲ ਮੇਘਾ। ਬਹੁਤ ਸਾਰੀਆਂ ਨੂੰਹਾਂ ਸੱਸ ਸਹੁਰਿਆਂ ਦੇ ਤਸ਼ੱਦਦ ਦਾ ਸ਼ਿਕਾਰ ਹੁੰਦੀਆਂ ਦੇਖੀਆਂ ਹੋਣੀਆਂ ਨੇ, ਪਰ ਅੱਜ ਤੁਹਾਨੂੰ ਇੱਕ ਸੱਸ ਦਿਖਾਉਂਦੇ ਆ ਜੋ ਕਿ ਨੂੰਹ ਦੇ ਤਸ਼ੱਦਦ ਦਾ ਸ਼ਿਕਾਰ ਹੋ ਰਹੀ ਹੈ। ਦਰਅਸਲ ਇਹ ਜਿਹੜੀ ਸੱਸ ਹੈ ਇਹ ਯੂ ਐਸ ਏ ਤੋਂ ਆਈ ਹੋਈ ਹੈ, ਪਰ ਯੂ ਐਸ ਏ ਤੋਂ ਆਉਣ ਤੋਂ ਬਾਅਦ ਵੀ ਇਸ ਨੂੰ ਆਪਣਾ ਘਰ ਰਹਿਣਾ ਚੱਜ ਨਾਲ ਨਸੀਬ ਨਹੀਂ ਹੋ ਰਿਹਾ। ਹਾਲਾਂਕਿ ਇਸ ਦਾ ਆਪਣਾ ਘਰ ਹੈ, ਪਰ ਆਪਣੇ ਘਰ ਦੇ ਵਿੱਚ ਵੀ ਇਸ ਦੇ ਨਾਲ ਇੰਨਾ ਗੰਦਾ ਵਿਹਾਰ ਕੀਤਾ ਜਾ ਰਿਹਾ ਹੈ, ਇਸ ਨੂੰ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਮਾਰਨ ਦੀਆਂ ਧਮਕੀਆਂ ਕੋਈ ਹੋਰ ਨਹੀਂ ਦੇ ਰਿਹਾ, ਬਲਕਿ ਇਸ ਦੀ ਆਪਣੀ ਨੂੰਹ ਦੇ ਰਹੀ ਹੈ, ਜੋ ਕਿ ਹੇਠਲੇ ਪੋਰਸ਼ਨ ਤੇ ਰਹਿੰਦੀ ਹੈ ਤੇ ਸੱਸ ਜਿਹੜੀ ਇਹ ਬਜ਼ੁਰਗ ਹੈ ਇਹ ਉਤਲੇ ਪੋਰਸ਼ਨ ਤੇ ਰਹਿਣ ਨੂੰ ਮਜਬੂਰ ਹੋਈ ਪਈ ਹੈ। ਇਸ ਮਾਤਾ ਦਾ ਇਹ ਕਹਿਣਾ ਹੈ, ਨਾ ਹੀ ਮੈਨੂੰ ਖਾਣ ਲਈ ਕੁਝ ਦਿੱਤਾ ਜਾਂਦਾ ਹੈ, ਨਾ ਹੀ ਮੈਨੂੰ ਬਾਹਰ ਜਾਣ ਦਿੱਤਾ ਜਾਂਦਾ ਹੈ ਤੇ ਨਾ ਹੀ ਮੇਰੇ ਕੋਲ ਕਿਸੇ ਨੂੰ ਆਉਣ ਦਿੱਤਾ ਜਾਂਦਾ ਹੈ। ਮੈਂ ਤਾਂ ਆਪਣੇ ਪੁੱਤ ਦੀ ਬਰਸੀ ਕਰਨ ਦੇ ਲਈ ਇੱਥੇ ਆਈ ਸਾਂ, ਪਰ ਮੇਰੀ ਮੇਰੀ ਨੂੰਹ ਨੇ ਮੈਨੂੰ ਇਹ ਕਹਿ ਦਿੱਤਾ ਕਿ ਜਿਵੇਂ ਤੇਰਾ ਪੁੱਤ ਮਰਵਾਇਆ ਹੈ ਉਵੇਂ ਹੀ ਤੈਨੂੰ ਵੀ ਮਰਵਾ ਦੇਵਾਂਗੇ। ਜੇਕਰ ਸਾਡੇ ਜੇਕਰ ਸਾਡੇ ਨਾਮ ਜਾਇਦਾਦ ਨਾ ਕੀਤੀ ਤਾਂ ਤੇਰਾ ਵੀ ਉਹੀ ਹਸ਼ਰ ਕਰਾਂਗੇ ਜੋ ਕਿ ਤੇਰੇ ਪੁੱਤ ਦਾ ਕੀਤਾ ਸੀ। ਇਸ ਲਈ ਰੋ ਰੋ ਕੇ ਜਿਹੜੀ ਬਜ਼ੁਰਗ ਹੈ ਇਹ ਸੋਸ਼ਲ ਮੀਡੀਆ ਤੇ ਆਉਣ ਨੂੰ ਮਜਬੂਰ ਹੋ ਗਈ ਹੈ। ਹੁਣ ਤੁਹਾਡਾ ਫਰਜ਼ ਬਣਦਾ ਹੈ ਕਿ ਇਸ ਦੀ ਵੀਡੀਓ ਨੂੰ ਸਕਿਪ ਨਾ ਕਰਿਓ, ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ, ਪ੍ਰਸ਼ਾਸਨ ਤੱਕ ਪਹੁੰਚਾ ਦਿਓ ਤਾਂ ਕਿ ਇਹਨਾਂ ਨੂੰ ਇਹਨਾਂ ਦਾ ਬਣਦਾ ਹੱਕ ਮਿਲ ਸਕੇ।
ਮੇਰਾ ਨਾਮ ਮਨਜੀਤ ਕੌਰ ਹੈ ਜੀ। ਮੈਂ ਯੂ ਐਸ ਏ ਤੋਂ ਆਈ ਹਾਂ ਪਿਛਲੇ ਵੀਕ, ਤਾਂ ਇੱਥੇ ਬਠਿੰਡੇ 'ਚ ਮੇਰਾ ਘਰ ਹੈ ਜੀ, ਗਣੇਸ਼ਾ ਬਸਤੀ, ਗਲੀ ਨੰਬਰ ਦਸ, ਤੇ ਹਾਊਸ ਨੰਬਰ ਹੈਗਾ ਜੀ ਇੱਕ ਚਾਰ ਜ਼ੀਰੋ ਚਾਰ ਇੱਕ, ਬਠਿੰਡਾ ਸ਼ਹਿਰ। ਤਾਂ ਸਾਡਾ ਇੱਥੇ ਦੋ ਡਬਲ ਸਟੋਰੀ ਘਰ ਹੈਗਾ ਜੀ। ਪਿਛਲੇ ਸਾਲ ਮੇਰੇ ਬੇਟੇ ਦੀ ਡੈਥ ਇੱਥੇ ਇੰਡੀਆ ਆਈ ਦੀ ਹੋ ਗਈ ਸੀਗੀ, ਤੇ ਮੈਂ ਆਪਣੇ ਬੇਟੇ ਦੀ ਬਰਸੀ ਕਰਨ ਇੱਥੇ ਆਈ ਸੀਗੀ। ਤਾਂ ਉੱਪਰ ਸਾਡਾ ਡਬਲ ਸਟੋਰੀ ਘਰ ਹੈ, ਉੱਪਰਲੇ 'ਚ ਮੈਂ ਆਪਣਾ ਆ ਕੇ ਸਮਾਨ ਰੱਖ ਲਿਆ। ਤਾਂ ਦੋ ਹੁਣ ਮੇਰੀ ਉੱਪਰਲੀ ਸਾਰੀ ਵੀ ਲਾਈਟ ਵੀ ਚਾਰ ਦਿਨ ਹੋ ਗਏ ਬੰਦ ਕਰ ਦਿੱਤੀ ਹੈਗੀ ਹੈ ਮੇਰੀ ਨੂੰਹ ਨੇ। ਕਹਿੰਦੀ ਸਾਰਾ ਘਰ ਸਾਡੇ ਨਾਂ ਤੇ ਲਵਾ ਦੇ।
ਤੇ ਮੈਂ ਹਾਰਟ ਪੇਸ਼ੈਂਟ ਆ ਤੇ ਬਿਜਲੀ ਦਾ ਚੁੱਲ੍ਹਾ ਉੱਪਰ ਰੱਖਿਆ ਸੀ ਤੇ ਉਹ ਚਾਹ ਬਣਾਉਣ ਵਾਲੀ ਕੈਟਲ ਰੱਖੀ ਸੀਗੀ, ਤਾਂ ਉਹਦੇ ਤੇ ਮੈਂ ਬਾਹਰੋਂ ਸਮਾਨ ਕੁਛ ਖਾਣ ਦਾ ਮੰਗਵਾ ਕੇ, ਆਰਡਰ ਕਰਕੇ ਤੇ ਮੈਂ ਗਰਮ ਕਰਕੇ ਵਿੱਚ ਖਾ ਲਿਆ ਸੀ। ਨਾ ਤਾਂ ਮੈਨੂੰ ਫਰਿੱਜ ਉੱਪਰ ਲਿਆਉਣ ਦਿੰਦੇ ਆ, ਨਾ ਮੈਨੂੰ। ਹੁਣ ਤਾਂ ਹੇਠਾਂ ਉਹ ਕਹਿੰਦੀ, ਜੇ ਪੌੜੀਆਂ ਉਤਰੀ ਤੇ ਤੇਰੀਆਂ ਲੱਤਾਂ ਤੜਵਾ ਦੂੰਗੀ, ਤੈਨੂੰ ਮਰਵਾ ਦੂੰਗੀ, ਜਿੱਦਾਂ ਤੇਰਾ ਪੁੱਤ ਮਰਵਾਇਆ। ਤੇ ਮੈਨੂੰ ਧਮਕੀਆਂ ਵੀ ਦਿੰਦੀ ਹੈ। ਮੈਂ ਪੁਲਿਸ ਸਟੇਸ਼ਨ ਵੀ ਰਿਪੋਰਟ ਉਦੋਂ ਕਰਵਾਈ ਸੀਗੀ, ਤਾਂ ਹੁਣ ਉਦੋਂ ਆਏ ਸੀਗੇ ਪੁਲਿਸ ਵਾਲੇ ਤੇ ਉਹ ਜਦੋਂ ਉਹਨਾਂ ਨੇ ਦੇਖਿਆ ਪਾਣੀ, ਵਿਚਾਰਾ ਉਹ ਪਾਣੀ ਵੀ ਮੈਨੂੰ ਦੇਣ ਆਏ ਸੀਗੇ, ਤਾਂ ਜਿੱਥੋਂ ਮੈਂ ਆਰਡਰ ਕੀਤਾ ਸੀ ਤਾਂ ਉਹ ਸਾਡੇ ਗੇਟ ਨਾਲ ਟੰਗ ਗਏ ਸੀ, ਤੇ ਫਿਰ ਪੁਲਿਸ ਵਾਲੀ ਮੈਡਮ ਨੇ ਵਿਚਾਰੀ ਨੇ ਪਾਣੀ ਉਤਾਰ ਕੇ ਤੇ ਮੈਨੂੰ ਦਿੱਤਾ। ਕਹਿੰਦੀ, ਬੀਬੀ ਜੀ, ਪਹਿਲਾਂ ਪਾਣੀ ਤੁਸੀਂ ਪੀਓ। ਇਹਨੂੰ ਉਹ ਕਹਿ ਗਏ ਸੀ ਵੀ ਤੂੰ ਇਹਨੂੰ ਤੰਗ ਨਹੀਂ ਕਰਨਾ, ਇਹਨਾਂ ਦਾ ਘਰ ਇਹਨਾਂ ਨੇ ਬਣਾਇਆ ਆਪ, ਇਹ ਵੀ ਜੱਦੀ ਜਾਇਦਾਦ ਨਹੀਂ, ਇਹਨਾਂ ਨੇ ਆਪ ਬਣਾਇਆ, ਤੇ ਤੂੰ ਆਪਣਾ ਰਹੀ ਜਾ ਹੇਠਾਂ, ਉੱਪਰ ਇਹਨਾਂ ਨੂੰ ਆਰਾਮ ਨਾਲ ਰਹਿ ਲੈਣ ਦੇ। ਤੇ ਨਹੀਂ, ਉਹਨਾਂ ਦੇ ਸਾਹਮਣੇ ਹਾਂ ਕਹਿ ਕੇ ਮੁੜ ਕੇ ਫਿਰ ਉਸ ਤੋਂ ਬਾਅਦ ਇਹ ਬਹੁਤ ਜ਼ਿਆਦਾ ਮੈਨੂੰ ਤੰਗ ਕਰ ਰਹੀ ਹੈ, ਪਰੇਸ਼ਾਨ ਮੈਂ ਹੈਗੀ ਆ, ਹਾਰਟ ਪੇਸ਼ੈਂਟ ਆ। ਬਿਨਾਂ ਕੁਝ ਖਾਦੇ ਮੈਂ ਦਵਾਈਆਂ ਵੀ ਨਹੀਂ ਹੁੱਕ। ਜੇ ਕੋਈ ਫੂਡ ਦੇਣਾ ਆਉਂਦਾ, ਹੁਣ ਉਹਨੂੰ ਵੀ ਭਜਾ ਦਿੰਦੀ ਹੈ ਵੀ ਚਲੇ ਜਾ ਇੱਥੋਂ ਸਾਡੇ ਘਰੋਂ, ਤੂੰ ਇੱਥੇ ਖੜ ਨਹੀਂ ਸਕਦਾ ਸਾਡੀ ਡੋਰ ਮੂਹਰੇ। ਕੈਮਰੇ ਲੱਗੇ, ਉੱਥੋਂ ਦੇਖ ਲੈਂਦੀ ਆ। ਮੈਂ ਆ ਕੇ ਸੀਸੀਟੀਵੀ ਕੈਮਰਾ ਆਪਣੇ ਰੂਮ 'ਚ ਲਗਵਾਇਆ ਸੀਗਾ ਆਪਦੀ ਸੇਫਟੀ ਵਾਸਤੇ। ਵਾਈਫਾਈ ਕੱਟਤਾ, ਬਿਜਲੀ ਕੱਟਤੀ ਆ ਤੇ ਹੁਣ ਮੇਰੀ ਜਾਨ ਨੂੰ ਖਤਰਾ ਆ। ਜੇ ਮੈਂ ਕਰਦੀ ਆ, ਹੁਣ ਪਤਾ ਨਹੀਂ ਇਹਨਾਂ ਨੇ ਕਿੱਥੋਂ ਆਪਣਾ ਉਹ ਕਿਸੇ ਦੀ ਸਿਫਾਰਿਸ਼ ਪਵਾਈ ਹੈਗੀ ਆ। ਇਹਦੇ ਵਹੁਟੀ ਦਾ ਕੋਈ ਭਣੋਈਆ ਹੈਗਾ ਜੀ, ਮੁਕਤਸਰ ਸਾਹਿਬ ਰਹਿੰਦਾ ਹੈਗਾ ਉਹ ਧਰਮਵੀਰ ਸਿੰਘ ਬਰਾੜ, ਉਹ ਆਪ ਦਾ ਵਰਕਰ ਹੈਗਾ ਜੀ, ਤਾਂ ਉਹ ਪੋਲੀਟੀਕਲ ਪ੍ਰੈਸ਼ਰ ਪਵਾ ਦਿੰਦਾ ਆ ਤੇ ਮੇਰੀ ਕਿਤੇ ਸੁਣਵਾਈ ਨਹੀਂ ਹੁੰਦੀ। ਮੇਰੀ ਜਾਨ ਨੂੰ ਖਤਰਾ ਹੈ, ਮੇਰੀ ਹੈਲਪ ਕੀਤੀ ਜਾਵੇ।